ਪੰਜਾਬੀ ਸਿੰਗਰ ਜੀ ਖਾਨ ਨੇ ਆਪਣੀ ਆਵਾਜ਼ ਨਾਲ ਤਾਂ ਸਾਰਿਆਂ ਦਾ ਦਿਲ ਜਿੱਤਿਆ ਹੀ ਸੀ ਹੁਣ ਉਹ ਆਪਣੀ ਫਿਲਮੀ ਕਰੀਏ ਨਾਲ ਵੀ ਚਮਕ ਰਹੇ ਨੇ ਕੱਲ ਜੀ ਖਾਨ ਦੀ ਪਹਿਲੀ ਫਿਲਮ ਰਿਲੀਜ਼ ਹੋਤੇ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਉਸ ਦੀ ਫਿਲਮ ਦੇ ਪਹਿਲੇ ਸ਼ੋਅ 'ਚ ਉਸ ਦੇ ਮਾਤਾ ਪਿਤਾ ਵੀ ਸ਼ਾਮਲ ਹੋਏ ਹਾਲ 'ਚ ਵੱਡੇ ਪਿਆਰ ਨਾਲ ਬੈਠ ਕੇ ਉਹਨਾਂ ਨੇ ਆਪਣੇ ਪੁੱਤਰ ਨੂੰ ਸਿਲਵਰ ਸਕਰੀਨ ਤੇ ਅਦਾਕਾਰ ਹੀ ਕਰਦਿਆਂ ਵੇਖਿਆ ਮਾਪਿਆਂ ਦੀਆਂ ਅੱਖਾਂ 'ਚ ਖੁਸ਼ੀ ਤੇ ਮਾਣ ਸਾਫ਼ ਨਜ਼ਰ ਆ ਰਿਹਾ ਸੀ ਇਹ ਮੰਜ਼ਰ ਸੱਚਮੁੱਚ ਦਿਲ ਨੂੰ ਛੂ ਲੈਣ ਵਾਲਾ ਸੀ ਜਿੱਥੇ ਇੱਕ ਮਾਂ ਪਿਓ ਆਪਣੇ ਬੱਚੇ ਦੀ ਮੈਨਸ घर्ष कामयाबींद रहे जी भी लहर भरिया जिसे सफर तो बाद नवा अध्याय शुरू होया है वारे

पंजाबी सिंगर जीक खान ने अपनी आवाज ना सारे का दिल जीत्या ही हूँ वह अपनी फिल्मी करियर नाल भी चमक रहे हैं ਕਲਜੀ ਖਾਨ ਦੀ ਪਹਿਲੀ ਫਿਲਮ ਰਿਲੀਜ਼ ਹੋ ਤੇ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਉਸ ਦੀ ਫਿਲਮ ਦੇ ਪਹਿਲੇ ਸ਼ੋਅ ਚ ਉਸ ਦੇ ਮਾਤਾ-ਪਿਤਾ ਵੀ ਸ਼ਾਮਲ ਹੋਏ। ਹਾਲਚ ਵੱਡੇ ਪਿਆਰ ਨਾਲ ਬੈਠ ਕੇ ਉਹਨਾਂ ਨੇ ਆਪਣੇ ਪੁੱਤਰ ਨੂੰ ਸਿਲਵਰ ਸਕਰੀਨ ਤੇ ਅਦਾਕਾਰ ਹੀ ਕਰਦਿਆਂ ਵੇਖਿਆ। ਮਾਪਿਆਂ ਦੀਆਂ ਅੱਖਾਂ 'ਚ ਖੁਸ਼ੀ ਤੇ ਮਾਣ ਸਾਫ਼ ਨਜ਼ਰ ਆ ਰਿਹਾ ਸੀ। ਇਹ ਮੰਜ਼ਰ ਸੱਚਮੁੱਚ ਦਿਲ ਨੂੰ ਛੂ ਲੈਣ ਵਾਲਾ ਸੀ ਜਿੱਥੇ ਇੱਕ ਮਾਪਿਓ ਆਪਣੇ ਬੱਚੇ ਦੀ ਮੈਨਅ ਸੰਘਰਸ਼ ਤੇ ਕਾਮਯਾਬੀ ਨੂੰ ਲਾਈਪੇਖ ਰਹੇ ਸਨ। ਜੀ ਖਾਨ ਲਈ ਵੀ ਇਹ ਲਹਿਰ ਪ੍ਰੇਰਪਲ ਸੀ ਜਿੱਥੇ ਉਹਨਾਂ ਦੇ ਸੰਗੀਤਿਕ ਸਫ਼ਰ ਤੋਂ ਬਾਅਦ

Was oh my god <laughs> Hi, how are you ਪੰਜਾਬੀ ਸਿੰਗਰ ਜੀ ਖਾਨ ਨੇ ਆਪਣੀ ਆਵਾਜ਼ ਨਾਲ ਤਾਂ ਸਾਰਿਆਂ ਦਾ ਦਿਲ ਜਿੱਤਿਆ ਹੀ ਸੀ ਹੁਣ ਉਹ ਆਪਣੀ ਫਿਲਮੀ ਕਰੀਏ ਨਾਲ ਵੀ ਚਮਕ ਰਹੇ ਨੇ ਕੱਲ ਜੀ ਖਾਨ ਦੀ ਪਹਿਲੀ ਫਿਲਮ ਰਿਲੀਜ਼ ਹੋਊ ਤੇ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਉਸ ਦੀ ਫਿਲਮ ਦੇ ਪਹਿਲੇ ਸ਼ੋਅ ਚ ਉਸ ਦੇ ਮਾਤਾ ਪਿਤਾ ਵੀ ਸ਼ਾਮਲ ਹੋਏ ਹਾਲ ਚ ਵਡੇ ਪਿਆਰ ਨਾਲ ਬੈਠ ਕੇ ਉਹਨਾਂ ਨੇ ਆਪਣੇ ਪੁੱਤਰ ਨੂੰ ਸਿਲਵਰ ਸਕਰੀਨ ਤੇ ਅਦਾਕਾਰ ਹੀ ਕਰਦਿਆਂ ਵੇਖਿਆ ਮਾਪਿਆਂ ਦੀਆਂ ਅੱਖਾਂ ਚ ਖੁਸ਼ੀ ਤੇ ਮਾਣ ਸਾਫ਼ ਨਜ਼ਰ ਆ ਰਿਹਾ ਸੀ ਇਹ ਮੰਜ਼ਰ ਸੱਚਮੁੱਚ ਦਿਲ ਨੂੰ ਛੂ ਲੈਣ ਵਾਲਾ ਸੀ ਜਿੱਥੇ ਇੱਕ ਮਾਂ ਪਿਓ ਆਪਣੇ ਬੱਚੇ ਦੀ ਮੈਨਤ संघर्ष कामयाबी नेक रहे जी कान लाइ भी यह लहर भरिया पल सी जिथे ओनातिक सफर तो बाद हूँ एक नवा अध्याय शुरू हो है